Aam Aadmi party ਵੀ ਪੁਰਾਣੀਆਂ ਰਵਾਇਤੀ ਪਾਰਟੀਆਂ ਦੇ ਵਾਂਗ ਹੁਣ ਸਸਤੇ ਭਾਅ ਦੇ ਵਿੱਚ ਆਪਣੇ ਦਫ਼ਤਰ ਜ਼ਿਲ੍ਹਾ ਪੱਧਰ ਤੇ ਖੋਲ੍ਹਣ ਦੇ ਲਈ ਜ਼ਮੀਨ ਹਾਸਲ ਕਰਨਾ ਚਾਹੁੰਦੀ ਹੈ। ਇਸ ਦੇ ਲਈ ਫੈਸਲਾ ਚਾਹੇ ਅੰਤਿਮ ਮੁੱਖ ਮੰਤਰੀ bhagwant mann ਨੇ ਕਰਨਾ ਹੈ, ਪਰ ਪਾਰਟੀ ਦੇ ਕੁਝ ਆਗੂ ਜਿਹੜੇ ਅਹੁਦੇਦਾਰ ਨੇ ਉਹ ਮੰਗ ਕਰਨ ਲੱਗੇ ਨੇ ਕਿ ਪਾਰਟੀ ਦੇ, ਕਿਉਂਕਿ ਨੈਸ਼ਨਲ ਪਾਰਟੀ ਦਾ ਰੁਤਬਾ ਵੀ ਮਿਲਿਆ ਹੋਇਆ ਹੈ ਤੇ ਕਈ ਥਾਵਾਂ ਦੇ ਉੱਤੇ ਇਸ ਨੂੰ ਪਾਰਟੀ ਦੇ ਲਈ ਦਫ਼ਤਰ ਜ਼ਮੀਨਾਂ ਜਿਹੜੀਆਂ ਨੇ ਅਲਾਟ ਹੋਈਆਂ ਵੀ, ਖਾਸ ਕਰਕੇ ਦਿੱਲੀ ਦੇ ਵਿੱਚ ਵੀ ਇੱਕ ਦਫ਼ਤਰ ਮਿਲ ਗਿਆ, ਤੇ ਹੁਣ ਪੰਜਾਬ ਦੇ ਵਿੱਚ ਵੀ ਜ਼ਿਲ੍ਹਾ ਪੱਧਰ ਤੇ ਜਾਂ ਹੋਰਨਾਂ ਥਾਵਾਂ ਦੇ ਉੱਤੇ ਸੂਬਾ ਪੱਧਰ ਦੇ ਉੱਤੇ ਵੀ ਦਫ਼ਤਰ ਚਾਹੀਦਾ। ਇਹ aam aadmi party ਨੇ ਮੰਗ ਕਰਨੀ ਸ਼ੁਰੂ ਕੀਤੀ ਹੈ। ਤਾਂ ਹੁਣ ਸਿਆਸੀ ਦਫ਼ਤਰ ਦੇ ਲਈ aam aadmi party ਨੂੰ ਜਿਹੜੀ ਜ਼ਮੀਨ ਮੰਗਣ ਦੀ ਹੈ ਜਿਹੜੀ ਉਹ ਗੱਲ ਹੈ, ਹਾਲਾਂਕਿ ਬਾਕੀ ਪਾਰਟੀਆਂ ਨੇ ਵੀ ਇਸ ਤਰ੍ਹਾਂ ਜ਼ਮੀਨ ਹਾਸਲ ਕੀਤੀ ਹੈ, ਪਰ ਸਸਤੇ ਭਾਅ ਦੇ ਵਿੱਚ, ਕਿਉਂਕਿ ਕਲੈਕਟਰ ਰੇਟ ਦੇ ਮੁਤਾਬਕ ਬਹੁਤ ਘੱਟ ਭਾਅ ਦੇ ਵਿੱਚ ਇਹ ਜ਼ਮੀਨਾਂ ਸਿਆਸੀ ਪਾਰਟੀਆਂ ਹਾਸਲ ਕਰਨਾ ਚਾਹੁੰਦੀਆਂ ਹੁੰਦੀਆਂ ਨੇ ਕਿ ਜਦੋਂ ਸੱਤਾ ਆਈ ਹੈ ਘੱਟੋ ਘੱਟ ਉਦੋਂ ਦਫ਼ਤਰ ਬਣਾ ਲਓ, ਫਿਰ ਸਾਰੀ ਉਮਰ ਉਹਨਾਂ ਦਫ਼ਤਰਾਂ ਦੇ ਵਿੱਚ ਹੀ ਗਤੀਵਿਧੀਆਂ ਚੱਲਣਗੀਆਂ।
ਬਿਲਕੁਲ ਸੰਦੀਪ, ਕਿਉਂਕਿ ਪੋਲੀਟੀਕਲ ਪਾਰਟੀ ਹੈ, ਸੂਬਾਈ ਪਾਰਟੀ ਔਰ ਉਹਨਾਂ ਦੀ ਪੰਜਾਬ 'ਚ ਸਰਕਾਰ ਹੈ। ਬਹੁਤ ਸਾਰੀਆਂ ਪੋਲੀਟੀਕਲ ਕਾਂਗਰਸ ਪਾਰਟੀ ਦੇ ਲਗਭਗ ਹਰ ਜ਼ਿਲ੍ਹਿਆਂ ਦੇ ਵਿੱਚ ਦਫ਼ਤਰ ਨੇ, ਬੀਜੇਪੀ ਦੇ ਵੀ ਦਫ਼ਤਰ ਹੈ, ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੇ ਪੂਰੇ ਜ਼ਿਲ੍ਹਿਆਂ ਵਿੱਚ ਦਫ਼ਤਰ ਨੇ। ਕਦੀ ਸ਼੍ਰੋਮਣੀ ਅਕਾਲੀ ਦਲ ਨੇ ਸੋਚਿਆ ਹੀ ਨਹੀਂ ਕਿ ਜ਼ਿਲ੍ਹਿਆਂ ਦੇ ਵਿੱਚ ਵੀ ਉਹਨਾਂ ਦੇ ਦਫ਼ਤਰ ਹੋਣੇ ਚਾਹੀਦੇ ਆ, ਸਿਵਾਏ ਉਹਨਾਂ ਕੋਲ ਚੰਡੀਗੜ੍ਹ ਤੋਂ ਇਲਾਵਾ ਹੋਰ ਕਿਤੇ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਦਫ਼ਤਰ ਨਹੀਂ। ਹਾਲਾਂਕਿ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਆਪਾਂ ਸਤਾਰਾਂ ਤੱਕ ਗੱਲ ਕਰੀਏ ਤੇ ਘੱਟੋ ਘੱਟ ਇਹਨਾਂ ਨੇ ਪੰਦਰਾਂ ਸਾਲ ਰਾਜ ਕੀਤਾ, ਲੇਕਿਨ ਅਕਾਲੀ ਦਲ ਦੇ ਲੀਡਰਾਂ ਦੇ ਵਪਾਰ ਹੋਰ ਸੀ, ਪਾਰਟੀ ਪ੍ਰਤੀ ਜਿਹੜੀ ਵਫਾਦਾਰੀ ਆ ਇਹ ਵੀ ਬੜੀ ਜ਼ਰੂਰੀ ਨਹੀਂ ਕਿ ਘੱਟੋ ਘੱਟ ਤੁਹਾਡੇ ਜ਼ਿਲ੍ਹਿਆਂ ਦੇ ਵਿੱਚ ਵੱਡੇ ਦਫ਼ਤਰ ਹੋਣੇ ਚਾਹੀਦੇ ਜਿੱਥੇ ਜ਼ਿਲ੍ਹਾ ਲੈਵਲ ਦੇ, ਬਲਾਕ ਲੈਵਲ ਦੇ ਜਿਹੜੀਆਂ ਮੀਟਿੰਗਾਂ ਹੋਣ। ਪਰ ਹੁਣ aam aadmi party ਦੇ ਪਿੱਛੇ ਜਿਹੇ ਜਿਹੜੇ ਜਨਰਲ ਸਕੱਤਰ ਨੇ ਹਰਚੰਦ ਸਿੰਘ ਬਰਸਟ, ਜੋ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਵੀ ਆ, ਉਹਨਾਂ ਨੇ ਇੱਕ ਮੁੱਖ ਮੰਤਰੀ bhagwant mann ਸਾਹਿਬ ਦੇ ਨਾਲ ਗੱਲਬਾਤ ਕੀਤੀ ਸੀ ਕਿ ਪਾਰਟੀ ਨੂੰ ਜ਼ਿਲ੍ਹਾ ਲੈਵਲ ਤੇ ਵੀ ਦਫ਼ਤਰ ਬਣਾਉਣੇ ਚਾਹੀਦੇ। ਉਹ ਚੰਗੀ ਗੱਲ ਹੈ, ਜ਼ਿਲ੍ਹਾ ਦੇ ਲੈਵਲ ਤੇ ਦਫ਼ਤਰ ਬਣਾਉਣੇ ਮਾੜੀ ਗੱਲ ਨਹੀਂ ਹੈ, ਉਹ ਚੰਗੀ ਗੱਲ ਹੈ ਕਿ ਪਾਰਟੀ ਜੋ ਜ਼ਿਲ੍ਹਾ ਲੈਵਲ ਤੇ ਮੀਟਿੰਗ ਕਰਦੀ ਘੱਟੋ ਘੱਟ ਆਪਣੀ ਥਾਂ ਤੇ ਹੋਵੇ ਨਾ। ਇਸ ਕਰਕੇ ਹੁਣ ਸਰਕਾਰ ਨੇ ਫੈਸਲਾ ਕਰੇਗੀ ਕਿ ਜਿਹੜੇ ਸਰਕਾਰੀ ਰੇਟ ਆ, ਮੰਨ ਲਓ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਵੱਖਰਾ ਰੇਟ ਹੋਊਗਾ, ਜਲੰਧਰ, ਲੁਧਿਆਣਾ, ਪਟਿਆਲਾ 'ਚ ਵੱਖਰਾ ਰੇਟ ਹੋਊਗਾ, ਉਸ ਹਿਸਾਬ ਦੇ ਨਾਲ ਜੋ ਵੀ ਕਲੈਕਟਰ ਰੇਟ ਹੋਊਗਾ ਉਹਦੇ ਤਹਿਤ ਜਿਹੜੀ ਆ ਜ਼ਮੀਨ ਉਹ ਦਿੱਤੀ ਜਾ ਸਕਦੀ ਹੈਗੀ। ਹੁਣ ਆਹ ਜਿਹੜੀ ਖਬਰ ਛਪੀ ਆ ਕਿ aam aadmi party ਨੂੰ ਜ਼ਿਲ੍ਹਾ ਪੱਧਰ ਤੇ ਸਿਆਸੀ ਦਫ਼ਤਰ ਬਣਾਉਣ ਲਈ ਸਸਤੇ ਭਾਅ ਤੇ ਸਰਕਾਰੀ ਜ਼ਮੀਨਾਂ ਦੇਣ ਦੀ ਵਿਉਂਤ ਮੁੱਢਲੇ ਪੜਾਅ ਤੇ ਸ਼ੁਰੂ ਕਰ ਦਿੱਤੀ ਹੈ। ਸ਼੍ਰੋਮਣੀ ਅਕਾਲੀ ਦਲ ਭਾਜਪਾ ਨੂੰ ਜਿਸ ਤਰ੍ਹਾਂ ਗੱਠਜੋੜ ਸਰਕਾਰ ਦੇ ਕਾਰਜ ਰਿਆਇਤੀ ਦਰਾਂ ਤੇ ਜ਼ਮੀਨਾਂ ਸਿਆਸੀ ਦਫ਼ਤਰ ਖੋਲ੍ਹਣ ਵਾਸਤੇ ਦਿੱਤੇ ਗਏ, ਉਸੇ ਤਰ੍ਹਾਂ ਹੁਣ aam aadmi party ਵੀ ਜ਼ਿਲ੍ਹਾ ਪੱਧਰ ਤੇ ਰਿਆਇਤੀ ਭਾਅ ਤੇ ਜ਼ਮੀਨਾਂ ਲੈਣ ਦੀ ਇੱਛੁਕ ਹੈ। ਇਸ ਬਾਰੇ ਹੁਣ ਮੈਂ ਫੈਸਲਾ ਮੁੱਖ ਮੰਤਰੀ ਕਰਨਾ। aam aadmi party ਹਾਲ ਹੀ ਨਵੀਂ ਦਿੱਲੀ ਵਿੱਚ ਪਾਰਟੀ ਬਣਾਉਣ ਵਾਸਤੇ ਨਵਾਂ ਬੰਗਲਾ ਅਲਾਟ ਹੋਇਆ। ਕੌਮੀ ਪਾਰਟੀ ਦੀ ਹੈਸੀਅਤ ਤਹਿਤ ਆਪ ਹੁਣ ਪੰਜਾਬ 'ਚ ਆਪਣੇ ਪੱਕੇ ਦਫ਼ਤਰ ਉਸਾਰਨਾ ਚਾਹੁੰਦੀ ਹੈ। ਪਾਰਟੀ ਦੇ ਜਨਰਲ ਸਕੱਤਰ ਹਰਚੰਦ ਸਿੰਘ ਬਰਸਟ ਨੇ ਬੀਤੇ ਦਿਨੀ ਮੁੱਖ ਮੰਤਰੀ bhagwant mann ਨੂੰ ਮੰਗ ਪੱਤਰ ਦੇ ਕੇ aam aadmi party ਦਾ ਹਰ ਜ਼ਿਲ੍ਹੇ ਵਿੱਚ ਹੈੱਡਕੁਆਟਰ ਦਫ਼ਤਰ ਖੋਲ੍ਹਣ ਲਈ ਘੱਟੋ ਘੱਟ ਇੱਕ ਹਜ਼ਾਰ ਵਰਗ ਗਜ ਜਗ੍ਹਾ ਘੱਟ ਕੀਮਤ ਤੇ ਦੇਣ ਦੀ ਮੰਗ ਕੀਤੀ ਸੀ।
ਖਬਰ ਇਹ ਵੀ ਹੈ ਕਿ ਸ਼੍ਰੋਮਣੀ ਅਕਾਲੀ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਪੂਰੇ ਪੰਜਾਬ ਦੇ ਵਿੱਚ ਦਫ਼ਤਰ ਨਹੀਂ ਹੈ, ਲੇਕਿਨ ਇਹਦੇ 'ਚ ਇੱਕ ਜ਼ਿਕਰ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਗੱਠਜੋੜ ਹਕੂਮਤ ਸਮੇਂ ਸਿਆਸੀ ਪਾਰਟੀ ਨੇ ਜ਼ਿਲ੍ਹਾ ਪੱਧਰ ਤੇ ਸਸਤੇ ਭਾਅ ਤੇ ਜ਼ਮੀਨਾਂ ਦੇਣ ਦੀ ਨੀਤੀ ਬਣਾਈ ਸੀ। ਉਸ ਵੇਲੇ ਸਥਾਨਕ ਸਰਕਾਰਾਂ ਵਿਭਾਗ ਨੇ ਛੇ ਅਪ੍ਰੈਲ ਦੋ ਹਜ਼ਾਰ ਦਸ ਨੂੰ ਨੋਟੀਫਿਕੇਸ਼ਨ ਨੰਬਰ ਪੰਜ ਦਸ ਜ਼ੀਰੋ ਨੌ ਪੰਜ ਤਿੰਨ ਐਲ ਜੀ ਪੱਚੀ ਅਠਾਈ ਪਾਸ ਕਰਕੇ ਨਿਯਮਾਂ ਸੋਧ ਕੀਤੀ ਕਿ ਵਿਧਾਨ ਸਭਾ ਵਿੱਚ ਮਾਨਤਾ ਪ੍ਰਾਪਤ ਪਾਰਟੀਆਂ ਨੂੰ ਜ਼ਿਲ੍ਹਾ ਪੱਧਰ ਤੇ ਪਾਰਟੀ ਦਫ਼ਤਰ ਬਣਾਉਣ ਖਾਤਰ ਜ਼ਮੀਨ ਦਿੱਤੀ ਜਾ ਸਕਦੀ ਹੈ। ਇਸ ਨੀਤੀ ਤਹਿਤ ਹੁਣ ਆਪ ਨੂੰ ਦਫ਼ਤਰ ਵਾਸਤੇ ਜਗ੍ਹਾ ਦੇਣ ਦਾ ਰਾਹ ਖੁੱਲ੍ਹ ਗਿਆ। ਸਰਕਾਰੀ ਨੀਤੀ ਅਨੁਸਾਰ ਉਹਨਾਂ ਸਿਆਸੀ ਪਾਰਟੀਆਂ ਨੂੰ ਦਫ਼ਤਰ ਬਣਾਉਣ ਲਈ ਜ਼ਮੀਨ ਰਹਿਤੇ ਰਿਆਇਤੀ ਭਾਅ ਤੇ ਦਿੱਤੀ ਜਾ ਸਕਦੀ ਜਿਸ ਕੋਲ ਆਪਣਾ ਜ਼ਿਲ੍ਹਾ ਪੱਧਰ ਤੇ ਕੋਈ ਦਫ਼ਤਰ ਨਹੀਂ। ਜਦੋਂ ਕਿ ਨੀਤੀ ਬਣੀ ਸੀ ਤਾਂ ਇਸ ਨੀਤੀ ਦਾ ਲਾਹਾ ਸਿਰਫ ਸ਼੍ਰੋਮਣੀ ਅਕਾਲੀ ਤੇ ਭਾਜਪਾ ਨੂੰ ਮਿਲਿਆ। ਨਗਰ ਸੁਧਾਰ ਟਰਸਟਾਂ ਨੇ ਕਈ ਜ਼ਿਲ੍ਹਿਆਂ ਵਿੱਚ ਰਾਖਵੀਂ ਕੀਮਤ ਤੋਂ ਕਾਫੀ ਘੱਟ ਕੀਮਤ ਤੇ ਅਹਿਮ ਜਾਇਦਾਦ ਅਲਾਟ ਪਾਰਟੀ ਦਫ਼ਤਰ ਬਣਾਉਣ ਵਾਸਤੇ ਦਿੱਤੀ ਸੀ। ਸੰਗਰੂਰ ਨੇ ਨਗਰ ਸੁਧਾਰ ਟਰਸਟ ਨੇ ਭਾਜਪਾ ਨੂੰ ਰਾਖਵੀਂ ਕੀਮਤ ਦੇ ਚੌਥੇ ਹਿੱਸੇ ਦੇ ਭਾਅ ਸੱਤ ਸੌ ਸੰਤਾਲੀ ਦਸ਼ਮਲਵ ਤੇਤੀ ਗਜ ਜਗ੍ਹਾ ਅਲਾਟ ਕੀਤੀ ਸੀ। ਸੰਗਰੂਰ ਦੀ ਮਹਾਰਾਜਾ ਰਣਜੀਤ ਸਿੰਘ ਮਾਰਕੀਟ ਸੱਤ ਏਕੜ ਸਕੀਮ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪਾਰਟੀ ਦਫ਼ਤਰ ਵਾਸਤੇ ਬਾਰਾਂ ਦਸ਼ਮਲਵ ਤੇਤੀ ਲੱਖ ਰੁਪਏ ਦੀ ਜਗ੍ਹਾ ਦਿੱਤੀ। ਬਠਿੰਡਾ ਦੇ ਨਗਰ ਸੁਧਾਰ ਟਰਸਟ ਨੇ ਭਾਜਪਾ ਨੂੰ ਸੋਲਾਂ ਦਸ਼ਮਲਵ ਚੁਤਾਲੀ ਏਕੜ ਸਕੀਮ ਵਿੱਚ ਛੇ ਸੌ ਅਠਾਨਵੇਂ ਗਜ ਜਗ੍ਹਾ ਸਿਰਫ ਦੋ ਹਜ਼ਾਰ ਰੁਪਏ ਪ੍ਰਤੀ ਗਜ ਦੇ ਹਿਸਾਬ ਨਾਲ ਦਿੱਤੀ। ਇਸ ਸਕੀਮ ਵਿੱਚ ਮਾਰਕੀਟ ਭਾਅ ਬਹੁਤ ਜ਼ਿਆਦਾ ਸੀ। ਭਾਜਪਾ ਨੂੰ ਸਰਕਾਰੀ ਮਦਦ ਨਾਲ ਪੌਣੇ ਦੋ ਕਰੋੜ ਰੁਪਏ ਦਾ ਫਾਇਦਾ ਹੋਇਆ। ਇਸੇ ਤਰ੍ਹਾਂ ਟਰਸਟ ਨੇ ਮਤਾ ਨੰਬਰ ਨੌ ਮਿਤੀ ਚੌਦਾਂ ਮਾਰਚ ਵੀਹ ਸੌ ਗਿਆਰਾਂ ਨੂੰ ਜਨਤਕ ਟਰਾਂਸਪੋਰਟ ਨਗਰ ਵਿਖੇ ਜਨਤਕ ਇਮਾਰਤ ਦੀ ਰਾਖਵੀਂ ਜਾਇਦਾਦ ਚੋਂ ਤਿੰਨ ਹਜ਼ਾਰ ਨੌ ਸੌ ਅਠੱਤਰ ਗਜ ਜਗ੍ਹਾ ਸ਼੍ਰੋਮਣੀ ਅਕਾਲੀ ਨੂੰ ਅਲਾਟ ਕੀਤੀ, ਜਿਸ ਦਾ ਭਾਅ ਗਿਆਰਾਂ ਸੌ ਅੱਸੀ ਰੁਪਏ ਪ੍ਰਤੀ ਗਜ ਦੇ ਹਿਸਾਬ ਨਾਲ ਵਸੂਲਿਆ ਸੀ। ਅਕਾਲੀ ਦਲ ਨੂੰ ਇਸ ਜਗ੍ਹਾ ਵਾਸਤੇ ਕਰੀਬ ਅੱਠ ਕਰੋੜ ਰੁਪਏ ਦੀ ਜਗ੍ਹਾ ਛਿਆਲੀ ਲੱਖ ਰੁਪਏ 'ਚ ਮਿਲੀ ਸੀ। ਸਿਰਫ ਅਕਾਲੀ ਦਲ ਦਾ ਇੱਕੋ ਹੀ ਦਫ਼ਤਰ ਆ, ਬਾਕੀ ਜ਼ਿਆਦਾ ਜਿਹੜੇ ਦਫ਼ਤਰ ਆ ਉਹ ਬੀਜੇਪੀ ਨੂੰ ਮਿਲੇ ਸੀ ਕਾਂਗਰਸ ਪਾਰਟੀ ਦੇ, ਤੇ ਕਿਉਂਕਿ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਦੇ ਲਗਭਗ ਹਰ ਜ਼ਿਲ੍ਹੇ ਦੇ ਵਿੱਚ ਦਫ਼ਤਰ ਨੇ। ਅਗਰ aam aadmi party ਨੂੰ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਸਸਤੇ ਭਾਅ ਤੇ ਜ਼ਮੀਨ ਮਿਲ ਜਾਂਦੀ ਹੈ ਤੇ ਜ਼ਰੂਰੀ ਹੈ ਇੱਕ ਸੂਬਾਈ ਪਾਰਟੀ ਵਾਸਤੇ ਜਿਹੜੀਆਂ ਪਾਰਟੀਆਂ ਰਜਿਸਟਰ ਹੈ, ਚੰਗੀ ਗੱਲ, ਕਿਉਂਕਿ ਪੈਸੇ ਦੇਣੇ ਹੈਗੇ ਔਰ ਬੀਜੇਪੀ ਨੇ ਤੇ ਬਲਾਕ ਲੈਵਲ ਤੇ ਦਫ਼ਤਰ ਖੋਲ੍ਹ ਦਿੱਤੇ ਹੈਗੇ ਨੇ, ਤੇ ਇਸ ਕਰਕੇ ਇਹ ਸਰਕਾਰੀ ਜਿਹੜੇ ਰੇਟ ਤੇ ਜਿਹੜੀ ਆ ਪੋਲੀਟੀਕਲ ਪਾਰਟੀਆਂ ਨੂੰ ਜਿਹੜੀ ਆ ਇਹ ਜ਼ਮੀਨ ਦਿੱਤੀ। ਹਾਲਾਂਕਿ ਸਸਤੇ ਭਾਅ ਤੇ ਜਿਹੜੀ ਜ਼ਮੀਨ ਨਹੀਂ ਦੇਣੀ ਚਾਹੀਦੀ, ਜੋ ਕਲੈਕਟਰ ਰੇਟ ਹੈਗੇ ਨੇ ਉਸ ਭਾਅ ਤੇ ਹੀ ਸਰਕਾਰ ਨੂੰ ਜ਼ਮੀਨ ਦੇਣੀ ਚਾਹੀਦੀ, ਕਿਉਂਕਿ ਸਰਕਾਰ ਇਸ ਨਾਲ ਖਜ਼ਾਨਾ ਵੀ ਭਰੇਗੀ। ਔਰ ਅੱਜ ਕੱਲ੍ਹ ਪਾਰਟੀਆਂ ਬਹੁਤ ਜ਼ਿਆਦਾ ਅਮੀਰ ਹੋ ਚੁੱਕੀਆਂ ਨੇ, ਕਿਉਂਕਿ ਪਾਰਟੀਆਂ ਨੂੰ ਚੰਦੇ ਕਰੋੜਾਂ ਅਰਬਾਂ ਖਰਬਾਂ ਦੇ ਮਿਲਦੇ ਹੈਗੇ ਨੇ। ਅਜਿਹੇ 'ਚ ਲੋਕਾਂ ਦਾ ਸਿਰ ਨਹੀਂ ਮੁੰਨਣਾ ਚਾਹੀਦਾ ਹੈਗਾ, ਕਿਉਂਕਿ ਲੋਕ ਹੀ ਟੈਕਸ ਦਿੰਦੇ ਨੇ ਤੇ ਲੋਕਾਂ ਵੱਲੋਂ ਦਿੱਤੇ ਗਏ ਟੈਕਸਾਂ ਦੇ ਨਾਲ ਸਰਕਾਰ ਚੱਲਦੀ ਆ। ਰੇਟ ਉਹੋ ਹੀ ਹੋਣਾ ਚਾਹੀਦਾ ਜੋ ਸਰਕਾਰੀ ਰੇਟ ਹੋਣਾ ਚਾਹੀਦਾ, ਉਹਦੇ 'ਚ ਕੋਈ ਰਿਆਇਤ ਜਿਹੜੀ ਆ ਉਹ ਨਹੀਂ ਦੇਣੀ ਚਾਹੀਦੀ ਹੈਗੀ ਆ। ਪਰ ਜਿਵੇਂ ਪਿਛਲੀ ਸਰਕਾਰ ਅਕਾਲੀਆਂ ਵੇਲੇ ਜਦੋਂ ਗੱਲ ਜਦੋਂ ਇਹਨਾਂ ਦੀ ਸਰਕਾਰ ਸੀ, ਉਦੋਂ ਜਿਹੜਾ ਰੇਟ ਸੀ ਦਸ ਸੌ ਸਤਾਨਵੇਂ ਰੁਪਏ ਪ੍ਰਤੀ ਗੱਜ ਦੇ ਹਿਸਾਬ ਨਾਲ, ਉਹ ਇੱਕ ਧੱਕਾ ਸੀ। ਪਰ ਜੋ ਹੁਣ ਸਰਕਾਰੀ ਰੇਟ ਆ, ਉਸ ਹਿਸਾਬ ਦੇ ਨਾਲ ਹੀ ਜਿਹੜੀ ਆ ਜੋ ਗਮਾਡਾ ਜਾਂ ਜਲੰਧਰ ਏਰੀਆ ਡਿਵੈਲਪਮੈਂਟ ਅਥਾਰਟੀ ਜਾਂ ਅੰਮ੍ਰਿਤਸਰ ਏਰੀਆ ਡਿਵੈਲਪਮੈਂਟ ਅਥਾਰਟੀ, ਜੋ ਡੀਸੀ ਰੇਟ ਹੁੰਦਾ, ਜੋ ਕਲੈਕਟਰ ਰੇਟ ਹੁੰਦਾ, ਉਸ ਹਿਸਾਬ ਦੇ ਨਾਲ ਇਹਨਾਂ ਪਾਰਟੀਆਂ ਨੂੰ ਜਿਹੜੇ ਆ ਜਗ੍ਹਾ ਦਫ਼ਤਰਾਂ ਵਾਸਤੇ ਜਗ੍ਹਾ ਦੇਣੀ ਚਾਹੀਦੀ ਹੈ।